ਨਹੀਂ ਹੋਣੀ। ਅਸੀਂ ਅੱਜ ਇਸ ਸਰਕਾਰ ਦੀ ਗੱਲ ਕਰਦੇ ਹਾਂ ਜਿਹੜੀ ਆਪਣੇ ਸਿਰ ਤੇ ਬੈਠੀ ਆ। ਪਹਿਲਾਂ ਦੇਸ਼ ਜਦੋਂ ਦਾ ਆਜ਼ਾਦ ਹੋਇਆ ਉਦੋਂ ਦਾ ਸਾਡੇ ਨਾਲ ਆਹੀ ਕੁਝ ਹੁੰਦਾ ਆ ਰਿਹਾ ਹੈਗਾ। ਇਹ ਗੱਲ ਕੋਈ ਨਵੀਂ ਨਹੀਂ ਹੈ। ਪਹਿਲਾਂ ਗਿਣਤੀ ਘੱਟ ਹੋ ਸਕਦੀ ਆ ਸਾਡੇ ਸ਼ਹੀਦਾਂ ਦੀ ਤੇ ਹੁਣ ਗਿਣਤੀ ਵੱਧ ਹੋ ਸਕਦੀ ਆ, ਇਹ ਮੈਂ ਮੰਨਦਾ ਗੱਲ। ਸ਼ਹੀਦ ਪਹਿਲਾਂ ਵੀ ਇਸੇ ਤਰ੍ਹਾਂ ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਸ਼ਹੀਦ ਹੁੰਦੇ ਰਹੇ ਨੇ। ਸਾਡੀ ਲੋਕਾਂ ਨੇ ਆਵਾਜ਼ ਉਠਾ ਕੇ ਉਹਨਾਂ ਦੇ ਬਦਲੇ ਲੈਣ ਵਾਸਤੇ ਵੀ ਸੰਘਰਸ਼ ਕੀਤੇ ਤੇ ਕਰਦੇ ਰਹਾਂਗੇ। ਸਾਡੀ ਜਿਹੜੀ ਕੌਮ ਆ ਸੰਘਰਸ਼ਮਈ ਕੌਮ ਆ। ਸਾਡੇ ਕੌਮ ਦੇ ਡੀਐਨਏ ਦੇ ਵਿੱਚ ਦੁਸ਼ਮਣ ਦੇ ਖਿਲਾਫ ਲੜਨਾ, ਲੋਕਾਂ ਦੇ ਹੱਕਾਂ ਦੇ ਵਾਸਤੇ ਲੜਨਾ ਸਾਡੇ ਇਹ ਖੂਨ ਦੇ ਡੀਐਨਏ ਦੇ ਵਿੱਚ ਆ। ਦਿੱਲੀ ਦੇ ਦੁਸ਼ਮਣ ਹਮੇਸ਼ਾ, ਜੇ ਆਪਾਂ ਦੇਖੀਏ ਦੂਜੀਆਂ ਸਟੇਟਾਂ ਦੇ ਵਿੱਚ, ਉਹ ਦੂਜੀਆਂ ਸਟੇਟਾਂ ਵਾਲਿਆਂ ਨੂੰ ਦੱਬ ਚੁੱਕੇ ਨੇ ਦਿੱਲੀ ਵਾਲੇ। ਆਪਾਂ ਬਿਹਾਰ, ਯੂਪੀ ਵਗੈਰਾ ਦੇਖ ਲਓ, ਉੱਥੇ ਲੋਕਾਂ ਦਾ ਹਾਲ ਕੀ ਆ। ਜਿਹਨੂੰ ਜੀ ਕਰਦਾ ਕੋਈ ਪੁਲਿਸ ਹੈ, ਕੋਈ ਕੋਈ ਗੁੰਡਾ, ਉਹ ਲੋਕਾਂ ਨੂੰ ਘਰਾਂ 'ਚ ਜਾ ਕੇ ਮਾਰ ਦਿੰਦਾ। ਸਾਡੇ ਤੱਕ ਇਹ ਵੀਡੀਓ ਪਹੁੰਚਦੀਆਂ ਨੇ, ਬਹੁਤੀਆਂ ਵੀਡੀਓ ਸਾਡੇ ਤੱਕ ਨਹੀਂ ਵੀ ਪਹੁੰਚਦੀਆਂ, ਹੁਣ WhatsApp ਤੇ ਬਹੁਤ ਕੁਝ ਆ ਜਾਂਦਾ। ਸੋ ਉਹ ਹਾਲ ਸਾਡਾ ਕਰਨ ਵਾਲਾ ਕਰਨ ਬਾਰੇ ਸੋਚ ਰਹੇ ਨੇ ਜਿਹੜੇ ਕਦੇ ਕਾਮਯਾਬ ਨਹੀਂ ਹੋਣੇ ਦਿੱਲੀ ਵਾਲੇ। ਸੋ ਹੜ੍ਹਾਂ ਵਾਲੀ ਆਪਾਂ ਵੀ ਗੱਲ ਦੇਖੀ ਆ ਵੀ ਕਿਵੇਂ ਆਏ ਨੇ, ਕੀ ਹੋਇਆ। ਸੋ ਪੰਜਾਬ ਦੇ ਲੋਕਾਂ ਨੂੰ ਥੱਲੇ ਸਿੱਟਣ ਵਾਸਤੇ, ਸਾਡੀ ਧੌਣ ਤੇ ਗੋਡਾ ਰੱਖਣ ਵਾਸਤੇ ਵੀ ਇਹ ਸਾਡੇ ਮੂਹਰੇ ਬੋਲਣ ਨਾ, ਇਹ ਉਪਰਾਲੇ ਕੀਤੇ ਜਾ ਰਹੇ ਨੇ। ਅਸੀਂ ਜਾਗਾਂਗੇ ਕਿਵੇਂ? ਮੈਂ ਜਾਗਣ ਦੀ ਗੱਲ ਕਰਦਾ। ਸੁੱਤੇ ਪਏ ਹਾਂ ਅਸੀਂ, ਦੇਸ਼ ਆਜ਼ਾਦ ਹੋਇਆ, ਸਾਡੇ ਜਿਹੜੇ ਆਪਣੇ ਦੁਸ਼ਮਣ ਨੇ ਸਾਡੇ ਵਿੱਚ ਬੈਠੇ ਨੇ, ਸਾਡੇ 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 ਧਰਮ ਨਾਲ ਸੰਬੰਧਿਤ ਨੇ, ਸਾਡੀਆਂ ਜਾਤਾਂ ਨਾਲ ਸੰਬੰਧਿਤ ਨੇ, ਉਹ ਦੁਸ਼ਮਣ ਜਿਹੜੇ ਬੈਠੇ ਨੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹੋ ਜਿਹੇ ਰਾਜ ਦੀ ਉਦਾਹਰਨ ਦਿੱਤੀ ਜਾਂਦੀ ਹੈ ਵਰਲਡ ਤੇ ਕੋਈ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਹੀਂ ਹੋਇਆ। ਕੋਈ ਲੋਕ ਭੁੱਖੇ ਨਹੀਂ ਸੀ ਮਰਦੇ, ਸਾਰੇ ਦੇ ਸਾਰੇ ਲੋਕ ਪੜ੍ਹੇ ਲਿਖੇ ਸੀ। ਔਰ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਬਾਹਰਲੇ ਲੋਕ, ਜਿਵੇਂ ਅੱਜ ਅਸੀਂ ਆਈਲੈਟ ਕਰਕੇ ਬਾਹਰ ਜਾਂਦੇ ਹਾਂ ਤਾਂ ਉਦੋਂ ਅੰਗਰੇਜ਼ੀ ਵਾਲੇ punjabi ਸਿੱਖ ਕੇ ਇੱਧਰ ਆ ਕੇ ਨੌਕਰੀ ਕਰਦੇ ਹੁੰਦੇ ਸੀ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਨ੍ਹਾਂ ਦੇ ਅਸੀਂ ਵਾਰਸ ਹਾਂ। ਪਰ ਅਸੀਂ ਕਿਤੇ ਨਾ ਕਿਤੇ ਗਲਤੀ ਕਰਦੇ ਹਾਂ, ਗਲਤੀਆਂ ਅਸੀਂ ਪੈਰ ਪੈਰ ਤੇ ਕਰਦੇ ਹਾਂ, ਸਾਨੂੰ ਗਲਤੀ ਕਰਨ ਤੋਂ ਬਾਅਦ ਪਤਾ ਲੱਗਦਾ।
ਪਹਿਲੇ ਜਿਹੜੇ ਸਾਡੇ ਰਾਜੇ ਸੀ ਸੱਤਰ ਤੋਂ ਸੰਤਾਲੀ ਤੋਂ ਬਾਅਦ ਵਾਲੇ, ਮੈਂ ਉਹਨਾਂ ਦੀ ਗੱਲ ਕਰਾਂ, ਉਹਨਾਂ ਨੇ ਇੱਕ ਡਮਰੂ ਲਿਆ। ਡਮਰੂ ਤੁਸੀਂ ਕਿਤੇ ਮੇਲਿਆਂ 'ਚ ਗਏ ਹੋ, ਮੇਲਿਆਂ ਦੇ ਵਿੱਚ ਨਾ ਇੱਕ ਆ ਚਾਰ ਪੈਪ ਲਾ ਕੇ ਉਹਦੇ ਵਿੱਚ ਐ ਰੱਸੀ ਬੰਨੀ ਹੁੰਦੀ, ਰੱਸੀ ਦੇ ਇੱਥੇ ਸੈਂਟਰ ਦੇ ਵਿੱਚ ਇੱਕ ਕੁੱਜਾ ਬੰਨਿਆ ਹੁੰਦਾ, ਉੱਥੇ ਬੰਦੇ ਖੜੇ ਹੁੰਦੇ। ਇੱਕ ਬੰਦੇ ਨੂੰ ਮਤਲਬ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਦਸ ਰੁਪਈਏ ਸਾਨੂੰ ਦਿਓ, ਤੁਸੀਂ ਆਹ ਕੁੱਜਾ ਭੰਨੋ। ਤਿੰਨ ਮੌਕਿਆਂ ਦੇ ਵਿੱਚ ਤੁਹਾਡੀਆਂ ਅੱਖਾਂ ਬੰਨਤੀਆਂ, ਅੱਖਾਂ ਬੰਨ ਕੇ ਦਸ ਰੁਪਈਏ ਲੈ ਕੇ ਉਹ ਬੰਦੇ ਨੂੰ ਸੋਟੀ ਫੜਾ ਦਿੰਦੇ ਵੀ ਤਿੰਨ ਵਾਰੀ ਮਾਰਨੀ ਆ, ਜੇ ਤੁਸੀਂ ਕੁੱਜਾ ਭੰਨਤਾ ਤਾਂ ਤੁਹਾਨੂੰ ਪੰਜਾਹ ਰੁਪਈਏ ਮਿਲਣਗੇ ਜਾਂ ਸੌ ਮਿਲੂ। ਤਾਂ ਆਲੇ ਦੁਆਲੇ ਉਹ ਜਿਹੜੇ ਕੁੱਜਾ ਜਿਨ੍ਹਾਂ ਦਾ ਟੰਗਿਆ ਹੁੰਦਾ, ਉਹਨਾਂ ਕੋਲ ਇੱਕ ਡਮਰੂ ਹੁੰਦਾ। ਡਮਰੂ ਕਿਹੜਾ ਸੀਗਾ? ਉਹ ਆ ਜਿਹੜਾ ਕਿੱਲੋ ਵਾਲੇ ਡੱਬੇ ਹੁੰਦੇ ਸੀ ਆਪਣੇ ਲੋਹੇ ਵਾਲੇ, ਉਹਦੇ ਵਿੱਚ ਬਜਰੀ ਪਾ ਕੇ ਉਹਨੂੰ ਐ ਖੜਕਾਈ ਜਾਂਦੇ ਉਹਦੇ ਕੰਨ ਦੇ ਕੋਲੇ। ਜਿਹੜਾ ਬੰਦੇ ਨੇ ਕੁੱਜਾ ਭੰਨਣਾ ਹੁੰਦਾ ਸੀ ਉਹਦੇ ਕੰਨ ਦੇ ਕੋਲੇ ਡਮਰੂ ਖੜਕਾਈ ਜਾਂਦੇ, ਔਰ ਆਲੇ ਦੁਆਲੇ ਜਿਹੜੇ ਲੋਕ ਖੜੇ ਸੀ ਉਹ ਉਹਨੂੰ ਕਹਿੰਦੇ ਹੁੰਦੇ ਸੱਜੇ ਮਾਰ ਖੱਬੇ ਮਾਰ। ਲੋਕਾਂ ਦੀ ਆਵਾਜ਼ ਉਸ ਅੱਖਾਂ ਬੰਨੀ ਵਾਲੇ ਨੂੰ ਨਹੀਂ ਸੁਣਦੀ ਸੀ, ਨਹੀਂ ਸੁਣਦੀ ਸੀ ਆਵਾਜ਼। ਤਾਂ ਉਹ ਡਮਰੂ ਦੀ ਤਾਕਤ ਪਛਾਣੀ ਸੰਤਾਲੀ ਤੋਂ ਬਾਅਦ ਸਾਡੇ ਤੇ ਰਾਜ ਕਰਨ ਵਾਲਿਆਂ ਨੇ। ਉਹਨਾਂ ਨੇ ਇੱਕ ਡਮਰੂ ਲਿਆ, ਸਾਂਝਾ ਸਾਂਝਾ ਡਮਰੂ ਲਿਆ। ਇੱਕ ਰਾਜਾ ਬਹਿ ਗਿਆ, ਰਾਜ ਕਰਨ ਲੱਗ ਗਿਆ। ਦੂਜੇ ਰਾਜੇ ਨੂੰ ਉਹਨੇ ਡਮਰੂ ਫੜਾ ਫੜਾਤਾ ਵੀ ਲੈ ਭਾਈ ਡਮਰੂ ਆਪਣਾ ਸਾਂਝਾ ਹੀ ਆ। ਜਿਵੇਂ ਆਪਾਂ ਗੇਮ ਦੇਖੀ ਆ ਪਹਿਲਾਂ ਚੱਲਦੀ ਰਹੀ ਆ ਵੀ ਡਮਰੂ ਆਪਣਾ ਸਾਂਝਾ ਹੀ ਆ। ਉਹ ਰਾਜਾ ਰਾਜ ਕਰ ਰਿਹਾ, ਦੂਜਾ ਰਾਜਾ ਜਿਹੜਾ ਹਾਰ ਗਿਆ ਉਹ ਰਾਜੇ ਨੇ ਡਮਰੂ ਵਜਾਉਣਾ ਸ਼ੁਰੂ ਕੀਤਾ। ਡਮਰੂ ਦੇ ਵਿੱਚੋਂ ਕੀ ਖੜਕਾ ਕਰਦਾ ਸੀ, ਲੋਕਾਂ ਦੇ ਕੰਨਾਂ 'ਚ ਕੀ ਪਾਉਂਦਾ ਸੀ? ਆਹ ਦੇਖੋ ਜੀ, ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਮਾਸਟਰ ਟੈਂਕੀਆਂ ਤੇ ਚੜ ਗਏ, ਬੇਰੁਜ਼ਗਾਰੀ ਪੈਦਾ ਹੋ ਗਈ, ਰੁਜ਼ਗਾਰ ਨਹੀਂ ਮਿਲ ਰਿਹਾ, ਮਹਿੰਗਾਈ ਬੜੀ ਹੋ ਗਈ। ਪੰਜ ਸਾਲ ਆਹੀ ਰੌਲਾ ਪਾਉਣਾ, ਉਹ ਡਮਰੂ ਨਾਲ ਆਹੀ ਰੌਲਾ ਪਾਉਂਦੇ ਤੇ ਪੰਜ ਸਾਲਾਂ 'ਚ ਇਹ ਰਾਜਾ ਸਾਨੂੰ ਮਾੜਾ ਲੱਗਣ ਲੱਗ ਜਾਂਦਾ ਸੀ। ਅਸੀਂ ਅੱਖਾਂ ਮੀਚ ਕੇ ਪਹਿਲਾਂ ਵਾਲੇ ਰਾਜੇ ਨੂੰ ਸੋਚਦੇ ਸੀ ਵੀ ਇਹ ਬੜਾ ਚੰਗਾ ਸੀਗਾ ਜਿਹੜੇ ਨੂੰ ਅਸੀਂ ਹਰਾਤਾ, ਐਤਕੀ ਇਹਨੂੰ ਜਿੱਤਿਆ ਦਈਏ। ਅਸੀਂ ਉਹ ਡਮਰੂ ਦੀ ਆਵਾਜ਼ ਸੁਣ ਕੇ ਇਹਨੂੰ ਵੋਟਾਂ ਪਾਤੀਆਂ, ਇਹਨੂੰ ਕੁਰਸੀ ਤੇ ਬਿਠਾਤਾ, ਇਹਨੇ ਮੱਲਕ ਨੇ ਡਮਰੂ ਆਪਦਾ ਦੂਜੇ ਰਾਜੇ ਨੂੰ ਫੜਾਤਾ ਵੀ ਲੈ ਬਈ ਆਪਾਂ ਤਾਂ ਭਾਈ ਭਾਈ ਆ, ਹੁਣ ਡਮਰੂ ਤੂੰ ਖੜਕਾ, ਤੇਰੀ ਹਿੰਮਤ ਹੋਈ, ਤੇਰੀ ਕਿਸਮਤ ਹੋਈ ਆ, ਕੁਰਸੀ ਤੈਨੂੰ ਮਿਲ ਜੂ। ਉਹ ਡਮਰੂ ਖੜਕਾਉਣ ਲੱਗ ਗਿਆ। ਡਮਰੂ ਖੜਕਾਇਆ, ਡਮਰੂ ਦੇ ਡਮਰੂ ਦੇ ਨਾਲ ਆਵਾਜ਼ ਉਹੀ ਆ ਰਹੀ ਆ, ਕਿਸਾਨ ਖੁਦਕਸ਼ੀਆਂ ਕਰ ਰਹੇ ਆ, ਮਾਸਟਰ ਟੈਂਕੀਆਂ ਤੇ ਚੜੇ ਨੇ, ਮਾਸਟਰਨੀਆਂ ਨੂੰ ਕੁੱਟਿਆ ਜਾ ਰਿਹਾ, ਪੁਲਿਸ ਵਾਲੇ ਚੁੰਨੀਆਂ ਖਿੱਚ ਰਹੇ ਨੇ, ਮਹਿੰਗਾਈ ਹੋ ਗਈ, ਪੈਟਰੋਲ ਵੱਧ ਗਿਆ, ਉਹ ਹੋ ਗਿਆ, ਉਹ ਹੋ ਗਿਆ, ਹੋ ਗਿਆ, ਕੁਛ ਵੀ ਨਹੀਂ ਹੋਇਆ। ਸਾਨੂੰ ਇਹ ਰਾਜਾ ਮਾੜਾ ਲੱਗਣ ਲੱਗ ਗਿਆ ਤੇ ਇਹ ਰਾਜਾ ਚੰਗਾ ਲੱਗਣ ਲੱਗ ਗਿਆ ਸਿਰਫ ਡਮਰੂ ਕਰਕੇ। ਸਾਡਾ ਮਸਲਾ ਉਹਨਾਂ ਚੋਂ ਹੱਲ ਕੋਈ ਵੀ ਨਹੀਂ ਹੋਇਆ, ਕਦੇ ਵੀ ਨਹੀਂ ਹੋਇਆ, ਅੱਜ ਵੀ ਨਹੀਂ ਹੋਇਆ। ਡਮਰੂ ਅੱਜ ਵੀ ਖੜਕਦਾ। ਅੱਜ ਉਹੀ ਡਮਰੂ ਨਵੇਂ ਬੰਦੇ ਆਏ, ਨਵੇਂ ਬੰਦਿਆਂ ਨੇ ਆਪਦਾ ਡਮਰੂ ਨਵਾਂ ਖਰੀਦਿਆ, ਸਾਡੇ ਕੰਨਾਂ 'ਚ ਆਵਾਜ਼ ਉਹ ਪਾਈ ਉਹੀ ਡਮਰੂ ਵਾਲੀ। ਸਾਨੂੰ ਐ ਹੋ ਗਿਆ ਵੀ ਪਹਿਲਾਂ ਵਾਲੇ ਡਮਰੂ ਵਾਲਿਆਂ ਨੇ ਸਾਡਾ ਕੋਈ ਕੰਮ ਨਹੀਂ ਕੀਤਾ, ਅਸੀਂ ਨਵਾਂ ਡਮਰੂ ਸਾਨੂੰ ਵਧੀਆ ਲੱਗਣ ਲੱਗ ਗਿਆ ਕਿਉਂਕਿ ਚਮਕਦਾ ਸੀ, ਪੁਰਾਣਾ ਮੈਲਾ ਹੋ ਗਿਆ ਸੀ। ਅਸੀਂ ਨਵੇਂ ਡਮਰੂ ਵਾਲਿਆਂ ਨੂੰ ਰਾਜ।
ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਸਰਪੰਚ ਸਾਹਿਬ ਵਾਂਗ ਬੋਲਦੇ ਨੇ, ਉਹ ਬਰਦਾਸ਼ਤ ਨਹੀਂ। ਜਿਹੜਾ ਨਸ਼ੇ ਦੀ ਗੋਲੀ ਨਾਲ ਹੀ ਨੌਜਵਾਨ ਮਰਦਾ, ਉਹਨੂੰ ਇਹ ਪਿਸਤੌਲ ਦੀ, ਰਿਵਾਲਵਰ ਦੀ ਗੋਲੀ ਨਾ ਮਾਰਦੇ। ਚਾਹੁੰਦੇ ਕਿ ਪੰਜਾਬ ਖਤਮ ਕਰੀਏ। ਪੰਜਾਬ ਦੀ ਅੱਜ ਹੋਂਦ ਦੀ ਲੜਾਈ ਹੈ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਵਰਗੇ ਨੌਜਵਾਨਾਂ ਦਾ ਕਤਲ ਹੋਣਾ ਪੰਜਾਬ ਦੀ ਹੋਂਦ ਦੀ ਲੜਾਈ ਹੈ। ਔਰ ਇਹੀ ਗੱਲ ਸਾਡੇ ਲੋਕਾਂ ਨੇ ਸਮਝਣੀ ਹੋਵੇਗੀ ਜੇ ਸਰਕਾਰ ਨੂੰ ਸ਼ਰਮ ਹੋਵੇ। ਆ ਦੇਖਣ ਰੋਹ ਲੋਕਾਂ ਦਾ, ਇਹ ਰੋਹ ਤਾਂ ਇੱਥੇ ਹੀ ਆ ਕੁਝ ਲੋਕ ਆਏ, ਪੂਰੇ ਪੰਜਾਬ ਦੇ ਘਰ ਘਰ ਦੇ ਵਿੱਚ ਸੋਗ ਹੈ। ਜਿਹੜੇ ਲੋਕ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਨਹੀਂ ਜਾਣਦੇ ਸੀ, ਜਿਨ੍ਹਾਂ ਨੇ ਪੋਸਟਾਂ ਹੀ ਵੇਖੀਆਂ ਸੀ, ਉਹਨਾਂ ਦੇ ਵੀ ਸਾਨੂੰ ਫੋਨ ਆ ਰਹੇ ਆ ਕਿ ਆ ਮਾਰਤਾ ਪੰਜਾਬ ਦੀ ਆਵਾਜ਼ ਬੁਲੰਦ ਕਰਨ ਵਾਲਾ ਇੱਕ ਹੋਰ ਨੌਜਵਾਨ, ਤੁਸੀਂ ਪਹੁੰਚੇ ਕਿ ਨਹੀਂ ਪਹੁੰਚੇ? ਅਜਿਹੇ ਹਾਲਾਤ ਨੇ। ਇਕੱਲੇ ਸਹਿਣੇ ਵਿੱਚ ਹੀ ਸੋਗ ਨਹੀਂ, ਪੂਰੀ ਦੁਨੀਆ ਦੇ ਵਿੱਚ ਸੋਗ ਹੈ। ਇਹ ਇਕੱਲੇ ਸਹਿਣੇ ਵਾਲੇ ਹੀ ਇੱਥੋਂ ਦੇ ਐਮਐਲਏ ਤੇ ਪੰਜਾਬ ਦੀ ਸਰਕਾਰ ਨੂੰ ਲਾਹਨਤਾਂ ਨਹੀਂ ਪਾ ਰਹੇ, ਪੂਰੀ ਦੁਨੀਆ ਦੇ ਲੋਕ ਲਾਹਨਤਾਂ ਪਾ ਰਹੇ। ਕਾਰਜੋ ਖਾਲਸਾ ਜੀ, ਜਦੋਂ ਕੁਰਸੀ ਆਉਂਦੀ ਆ, ਵੱਡਿਆਂ ਵੱਡਿਆਂ ਨੂੰ ਭਰਮ ਪਾਲ ਲੈਂਦੇ ਆ ਕਿ ਕੁਰਸੀ ਸਦਾ ਹੀ ਰਹਿਣੀ ਆ, ਇਹ ਤਾਕਤ ਸਦਾ ਹੀ ਰਹਿਣੀ ਆ। ਫਿਰ ਉਹਨਾਂ ਨੂੰ ਇਨਸਾਨ ਇਨਸਾਨ ਨਹੀਂ ਲੱਗਦੇ, ਕੀੜੇ ਮਕੌੜੇ ਲੱਗਦੇ ਆ, ਚਾਹੇ ਉਹ ਐਮਐਲਏ ਹੋਵੇ, ਕਿਉਂਕਿ ਐਮਐਲਏ ਦੇ ਕਹਿਣ ਤੇ ਤਾਂ ਐਸਐਚਓ ਲੱਗਦੇ ਆ। ਥਾਣੇ ਦਾ ਐਸਐਚਓ ਲੱਗਣ ਲਈ ਇਲਾਕੇ ਦੇ ਐਮਐਲਏ ਨੇ ਹਾਮੀ ਭਰਨੀ ਹੁੰਦੀ ਆ, ਤੇ ਜਿਹੜੇ ਜ਼ਿਲ੍ਹਿਆਂ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਉਹਦੇ ਕਹਿਣ ਤੇ ਤਾਂ ਐਸਐਸਪੀ ਲੱਗਦਾ ਹੈ। ਹੁਣ ਲੜਾਈ ਇਕੱਲੇ ਪੁਲਿਸ ਪ੍ਰਸ਼ਾਸਨ ਨਾਲ ਨਹੀਂ ਹੈ ਕਿ ਤੁਸੀਂ ਐਫ ਆਈ ਆਰ 'ਚ ਨਾਂ ਦਰਜ ਕਰੋ, ਨਾਂ ਦਰਜ ਕਰੋ ਇੱਥੋਂ ਦੇ ਐਮਐਲਏ ਦਾ, ਜਿਹੜਾ ਜਿਹਨੇ ਪੁਸ਼ਤ ਪਨਾਹੀ ਕੀਤੀ ਆ ਕਾਤਲ ਦੀ। ਇਹ ਸਿਆਸੀ ਕਤਲ ਹੈ ਦੋਸਤੋ, ਇਹ ਨਿੱਜੀ ਕਤਲ ਨਹੀਂ। ਸਰਕਾਰ ਤੇ ਸਰਕਾਰ ਦੀ ਪੁਲਿਸ, ਸਰਕਾਰ ਦੀਆਂ ਏਜੰਸੀਆਂ ਇਹ ਯਤਨ ਕਰਨਗੀਆਂ ਕਿ ਇਹਨੂੰ ਨਿੱਜੀ ਵੈਰ ਵਿਰੋਧ ਦਾ ਕਤਲ ਜਿਹੜਾ ਦਰਸਾਇਆ ਜਾਵੇ। ਅਸੀਂ ਇਸ ਮੰਚ ਤੋਂ ਹਾਮੀ ਭਰਦੇ ਆ, ਦੱਸਦੇ ਆ ਕਿ ਨਿੱਜੀ ਕਤਲ ਨਹੀਂ, ਸਿਆਸੀ ਕਤਲ ਹੈ। ਔਰ ਸਿਆਸੀ ਕਤਲ ਕਰਵਾਉਣ ਵਾਲੇ ਵੀ ਲੋਕ ਸਿਆਸੀ ਨੇ।
ਬਹੁਤ ਕਹਿਣਗੇ, ਬੜੀ ਸਟੋਰੀ ਬਣਨੀ ਹੈ, ਅਖਬਾਰਾਂ 'ਚ ਦੇਣਗੇ। ਹੋ ਸਕਦਾ ਇੱਥੋਂ ਦਾ ਪੁਲਿਸ ਮੁਖੀ ਅੱਜ ਹੀ ਪ੍ਰੈਸ ਕਾਨਫਰੰਸ ਕਰ ਦੇਵੇ ਕਿ ਕਾਤਲ ਫੜ ਲਿਆ, ਕਾਤਲ ਨੂੰ ਲਿਖ ਕੇ ਦਿੱਤਾ ਜਾਏਗਾ, ਤੂੰ ਆਹ ਬੋਲ ਦੇਈਂ, ਤੇਰਾ ਵੀ ਫਾਇਦਾ ਹੋ ਜਾਏਗਾ, ਸਾਡੀ ਵੀ ਜਾਨ ਛੁੱਟ ਜਾਊਗੀ। ਅਸੀਂ ਦੱਸਣਾ ਚਾਹੁੰਦੇ ਆ, ਏਦਾਂ ਜਾਨ ਨਹੀਂ ਛੁੱਟਣੀ।
ਜਿੱਥੇ ਵੀ ਇੱਕ ਦੂਜਿਆਂ ਦੀ ਮਦਦ ਕਰਕੇ ਇਸ ਪਰਿਵਾਰ ਦੀ ਮਦਦ ਹੋ ਸਕਦੀ ਹੈ, ਇਸ ਚੀਜ਼ ਦੀ ਦਿਮਾਗੀ ਟੈਨਸ਼ਨ ਇਸ ਪਰਿਵਾਰ ਤੇ ਨਹੀਂ ਪੈਣੀ ਚਾਹੀਦੀ। ਅਸੀਂ ਸਾਰਿਆਂ ਨੇ ਆਖਿਆ ਕਿ ਇਹ ਰਾਜਸੀ ਕਤਲ ਹੈ, ਇੱਕ ਸਾਜ਼ਿਸ਼ ਦੇ ਤਹਿਤ। ਰਾਜਨੀਤੀ ਏਡੀ ਮਾੜੀ ਹੋ ਚੁੱਕੀ ਹੈ, ਜੀ ਨਹੀਂ ਕਰਦਾ ਕਿਤੇ ਜਾਣ ਦਾ ਰਾਜਨੀਤਿਕ ਤੌਰ ਤੇ, ਕਿਉਂਕਿ ਏਡੀ ਗੰਦੀ ਰਾਜਨੀਤੀ ਤੇ ਇਸ ਰਾਜਨੀਤੀ ਨੇ ਸਾਜ਼ਿਸ਼ ਕਰਕੇ ਸਾਡੇ ਵੀਰ ਨੂੰ ਇਹਦਾ ਕਤਲ ਕਰਾਤਾ। ਹੁਣ ਇਹਦਾ ਅਸੀਂ ਕੀ ਬਦਲਾ ਲੈਣਾ ਹੈ, ਕੀ ਕਰਨਾ ਹੈ, ਇਹ ਕਮੇਟੀ ਤੈਅ ਕਰੂਗੀ। ਕਮੇਟੀ ਦਾ ਪੂਰਾ ਸਾਥ ਦੇਵਾਂਗੇ। ਸਾਧ ਸੰਗਤ ਜੀ, ਪੰਜ ਛੇ ਵਾਰੀ ਮੈਂ ਕਲਕੱਤਾ ਕਲਕੱਤੇ ਨਾਲ ਐਸਐਸਪੀ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ ਮਿਲਿਆ, ਤੇ ਪੰਜ ਛੇ ਤਾਂ ਮੈਂ ਘੱਟ ਕਹਿ ਰਿਹਾ, ਉਹ ਤੋਂ ਕਈ ਗੁਣਾ ਜ਼ਿਆਦਾ ਵਾਰ ਆਪਾਂ ਜਾ ਚੁੱਕੇ ਆ। ਇਹਦੇ ਕੋਲੇ ਰਿਕਾਰਡਿੰਗਾਂ ਆਉਂਦੀਆਂ ਸੀ, ਮੇਰੇ ਫੋਨ 'ਚ ਵੀ ਹੈਗੀਆਂ ਕਿ ਇਹਦਾ ਕਤਲ ਹੋਣਾ। ਬਹੁਤ ਵਾਰੀ ਕਿਹਾ। ਜੇ ਅੱਜ ਅਸੀਂ ਫੋਨ ਕਰਕੇ ਕਿਸੇ ਜ਼ਿਲ੍ਹੇ ਦੇ ਐਸਐਸਪੀ ਨੂੰ ਕਹਿ ਦਈਏ ਕਿ ਫਲਾਣੇ ਬੰਦੇ ਦੀ ਜਾਨ ਨੂੰ ਖਤਰਾ ਹੈ, ਨਾਲ ਦੀ ਨਾਲ ਪੁਲਿਸ ਸਤਰਕ ਹੋ ਕੇ ਉਸ ਨੂੰ ਸੰਭਾਲਦੀ ਹੈ, ਉਸ ਨੂੰ ਸਿਕਿਉਰਿਟੀ ਦਿੰਦੀ ਹੈ। ਇਸ ਨੂੰ ਹਾੜੇ ਕੱਢ ਕੱਢ ਕੇ ਆਪਾਂ ਥੱਕ ਗਏ। ਇਹਨੂੰ ਪਹਿਲਾਂ ਅਸਲਾ ਨਹੀਂ ਦਿੰਦੇ ਸੀ, ਬਹੁਤ ਮਸਾਂ ਇਹਦਾ ਅਸਲਾ ਕਢਾਇਆ, ਫੇਰ ਇਹਦੀ ਕੋਈ ਸਾਂਭ ਰੇਖ ਨਹੀਂ। ਕਿਉਂ? ਕਿਉਂਕਿ ਇਹਦਾ ਰੌਲਾ ਪਿਆ ਸੀਗਾ ਇੱਥੇ ਤੁਹਾਡੇ ਐਮਐਲਏ ਨਾਲ। ਇੱਕ ਵੀਰ ਪਹਿਲਾਂ ਨੌਜਵਾਨ ਵੀਰ ਕਹਿ ਕੇ ਗਿਆ ਸੀ, ਕਹਿੰਦਾ ਕਿ ਇਹ ਜਿਹੜੇ ਰਾਜਸੀ ਲੋਕ ਐ, ਇਹਨਾਂ ਤੋਂ ਅਸੀਂ ਕੀ ਲੈਣਾ ਦੇਣਾ। ਕਹਿੰਦਾ Bhagwant mann, ਤੈਨੂੰ ਕਾਮੇਡੀ ਕਰਨ ਵਾਸਤੇ ਅਸੀਂ ਨਹੀਂ ਚੁਣਿਆ, ਸਟੇਟ ਚਲਾਉਣ ਵਾਸਤੇ ਚੁਣਿਆ। ਤੇ ਵੀਰੋ, ਜਦੋਂ ਕਾਮੇਡੀ ਕਰਦਾ ਸੀ, ਸਟੇਜਾਂ ਤੇ ਖੜ ਕੇ, ਟਰੈਕਟਰਾਂ ਤੇ ਖੜ ਕੇ ਨੱਚਦਾ ਸੀ, ਤੇ ਐਂ ਕਰਕੇ ਸੀਟੀਆਂ ਮਾਰਨ ਵਾਲੇ ਵੀ ਅਸੀਂ ਹੁੰਦੇ ਸੀਗੇ। ਇਹ ਨਾ ਭੁੱਲਿਓ ਕਿ ਇਹਨਾਂ ਖੱਚ ਬੰਦਿਆਂ ਨੂੰ ਅੱਗੇ ਲਿਆਉਣ ਵਾਲੇ ਅਸੀਂ ਲੋਕ ਹੈਗੇ ਆ। ਇਹ ਲੋਕ ਹੁਣ ਸਾਡੇ ਕਤਲ ਕਰਾਉਣ, ਸਾਡੇ ਤੇ ਗੋਲੀਆਂ ਚਲਾਉਣ ਤੇ ਅਸੀਂ ਰਹਿੰਦੀ ਜ਼ਿੰਦਗੀ ਇਹਨਾਂ ਸੜਕਾਂ ਤੇ, ਧਰਨਿਆਂ ਤੇ, ਮੁਜ਼ਾਹਰਿਆਂ ਤੇ ਆਪਦੀ ਰਹਿੰਦੀ ਜ਼ਿੰਦਗੀ ਕੱਢੀਏ। ਜੀ ਨਹੀਂ ਕਰਦਾ, ਸਿਆਸੀ ਤੌਰ ਤੇ ਵਿਚਰਨ ਦਾ ਨਹੀਂ ਜੀ ਕਰਦਾ। ਆ ਮੋਤਾ ਸਿੰਘ ਬੈਠਿਆ, ਇਹਨੇ ਪੋਸਟ ਪਾਈ ਸੀ, ਕਹਿੰਦਾ ਮੈਂ ਹੁਣ ਇਲਾਕੇ 'ਚ ਵਿਚਰਨਾ ਬੰਦ ਕਰ ਦੇਣਾ। ਕਾਹਦਾ ਜੀ ਕਰੂਗਾ? ਕੱਲ ਇੱਥੇ ਸਿਆਸਤ ਖੇਡ ਕੇ ਗਏ ਐ, ਜਦੋਂ ਇੱਥੇ ਬਿਆਨ ਦਿੰਦੇ ਐ, ਨਾਲ ਦੀ ਨਾਲ ਆਪ ਦਾ ਬਿਆਨ ਵਿਰੋਧੀ ਪਾਰਟੀ ਨੂੰ ਭੇਜ ਦਿੰਦੇ ਐ। ਜਿਹਦੇ ਖਿਲਾਫ ਬੋਲਿਆ ਹੁੰਦਾ ਆ, ਭਾਨੇ ਨੂੰ ਪੁੱਛਿਓ, ਜਿਹਦੇ ਖਿਲਾਫ ਬੋਲ ਕੇ ਜਾਂਦੇ ਐ, ਜੇ ਇੱਥੇ ਸਾਬਕਾ ਮੁੱਖ ਮੰਤਰੀ ਚੰਨੀ ਆ ਕੇ ਕੁਝ ਭਗਵੰਤ ਮਾਨ ਦੇ ਖਿਲਾਫ ਬੋਲੂਗਾ, WhatsApp ਤੇ ਨਾਲ ਦੀ ਨਾਲ ਬਿਆਨ ਆਪਦਾ ਭੇਜ ਦੂਗਾ। ਭਗਵੰਤ ਮਾਨ ਕੀ ਕਰੂਗਾ? ਉਹ ਅੱਗੇ ਉਹ ਦੂਜੇ ਪੰਨੂ ਨੂੰ ਕਹਿ ਦੂਗਾ, ਤੂੰ ਹੁਣ ਪ੍ਰੈਸ ਕਾਨਫਰੰਸ ਇਹਨਾਂ ਦੇ ਖਿਲਾਫ ਕਰ ਦੇ। ਅਸੀਂ ਇਹਨਾਂ ਦੇ ਖਰੀਦੇ ਹੋਏ ਕੋਈ ਲਿਫਾਫੇ ਹੈਗੇ ਆ? ਸਾਡੀਆਂ ਲਾਸ਼ਾਂ ਤੇ ਇਹ ਮਜ਼ਾਕ ਬਣ ਰਿਹਾ। ਸਾਧ ਸੰਗਤ ਜੀ, ਕੋਈ ਹੱਲ ਨਹੀਂ ਹੈਗਾ। ਹੋਰ ਕਿਸੇ ਧਿਰ ਨੂੰ ਵੋਟਾਂ ਪਾ ਕੇ ਜਾਂ ਹੋਰ ਕੁਝ ਕਰਕੇ ਤੁਹਾਨੂੰ ਲੱਗਦਾ ਤੁਸੀਂ ਮਾਹੌਲ ਬਦਲ ਲਓਗੇ, ਕਲਕੱਤੇ ਨੂੰ ਵਾਪਸ ਇੱਥੇ ਲੈ ਆਉਂਗੇ, ਨਹੀਂ ਹੋਣਾ। ਜੋ ਗਵਾਲਿਆ ਸੋ ਗਵਾਲਿਆ, ਕੰਗਾਲ ਤੁਸੀਂ ਹੋ ਰਹੇ ਹੋ, ਤੁਹਾਡੇ ਵੀਰ ਸੂਰਮੇ ਸਾਡੇ ਭਰਾ ਸ਼ਹੀਦ ਹੋ ਰਹੇ।